ਕੈਲਸ਼ੀਅਮ ਲੈ ਕੇ ਆਉਂਦੇ ਨੇ ਨਾ, ਸੌ ਸਵਾ ਸੌ ਰੁਪਏ ਕਿਲੋ ਕੈਲਸ਼ੀਅਮ ਦਾ ਡੱਬਾ ਇੱਕ ਲੀਟਰ।
ਹੂੰ ਹੂੰ। ਹੂੰ ਹੂੰ
ਉਹ ਡਰਮ ਭਰਿਆ ਪਿਆ ਦੋ ਰੁਪਏ ਲੀਟਰ ਨੂੰ।
ਕੈਲਸ਼ੀਅਮ ਦਾ?
ਦੋ ਰੁਪਏ ਲੀਟਰ, ਘਰੇ ਬਣਾਈਦਾ।
ਕੈਲਸ਼ੀਅਮ ਤੁਸੀਂ ਘਰੇ ਬਣਾਉਂਦੇ ਹੋ?
ਆਹ ਦੇਖੋ, ਇਹ ਜਿਹਾ ਸਾਫ਼ ਪਾਣੀ ਨਹੀਂ ਮਿਲਣਾ ਕਿਤੇ। ਆਹ ਦੇਖੋ, ਆਹ ਕੈਲਸ਼ੀਅਮ ਹੈ ਸਾਰਾ, ਸੌ ਪਰਸੈਂਟ ਕੈਲਸ਼ੀਅਮ ਹੈ ਬਾਈ ਜੀ।
ਓਕੇ।
ਦੋ ਢਾਈ ਰੁਪਏ ਲੀਟਰ ਹੈ।
ਹੂੰ
ਲੋਕ ਤਾਂ ਇਹ ਤੇ ਪੈਸੇ ਵੇਸਟ ਕਰੀ ਜਾਂਦੇ ਨੇ, ਡੇਢ ਡੇਢ ਸੌ ਰੁਪਏ ਲੀਟਰ, ਸਵਾ ਸੌ ਰੁਪਏ ਲੀਟਰ।
ਇਹ ਫਿਰ ਕਿ- ਤਿਆਰ ਕਿਵੇਂ ਹੁੰਦਾ?
ਬਾਈ ਜੀ, ਸਿੰਪਲ ਗੱਲ ਹੈ। ਚੂਨਾ ਹੁੰਦਾ ਡਲਿਆਂ ਵਾਲਾ ਚੂਨਾ, ਇਹਦੇ ਪਾਣੀ ਪਾਓ, ਬੁੜਬੁੜ ਕਰਦਾ, ਕਲੀ ਕਹਿੰਦੇ ਆਪਾਂ ਦੀ।
ਹਾਂ ਕਲੀ ਕਹਿ ਦਿੰਦੇ ਆਪਾਂ।
ਕਲੀ ਕਹਿੰਦੇ ਆ, ਮੋਟਾ ਡਲਿਆਂ ਵਾਲਾ, ਪਾਊਡਰ ਨਹੀਂ।
ਪਾਊਡਰ ਨਹੀਂ, ਡਲਿਆਂ ਵਾਲਾ ਹੁੰਦਾ।
ਦਸ ਕਿਲੋ ਆਉਂਦਾ ਬਾਈ ਸੌ ਰੁਪਏ ਦਾ।
ਅੱਛਾ।
ਅੱਧਾ ਬੈਗ ਪਾਈਦਾ ਪੰਜ ਕਿਲੋ ਪੰਜਾਹ ਰੁਪਏ ਦਾ ਕੈਲਸ਼ੀਅਮ ਵਿੱਚ ਚੂਨਾ ਪਾਈਦਾ, ਤੀਹ ਲੀਟਰ ਪਾਈਦਾ, ਪੱਚੀ ਤੋਂ ਤੀਹ ਲੀਟਰ ਪਾਣੀ।
ਹੂੰ। ਅੱਛਾ।
ਉਹਨੂੰ ਦੋ ਦਿਨ ਹਿਲਾਈਦਾ।
ਹੂੰ।
ਜਦੋਂ ਬੁੜਬੁੜ ਕਰਨੋਂ ਹਟ ਗਿਆ, ਉਹਨੂੰ ਛੱਡ ਦਈਦਾ। ਚੂਨਾ ਥੱਲੇ ਬੈਠ ਜਾਂਦਾ ਹੈ, ਉੱਪਰ ਇਹਦੇ ਜਿਹੜੀ ਬਰਫ਼ ਜੰਮੀ ਹੋਈ ਹੈ, ਆ ਦਿਖਦੀ ਹੈ ਨਾ ਬਰਫ਼ ਜੰਮੀ ਹੋਈ?
ਹਾਂ ਹਾਂ ਹਾਂ
ਇਹ ਲਾ ਕੇ ਸਿੱਟਦੇ ਨਹੀਂ।
ਓਕੇ।
ਇਹਨੂੰ ਲਾ ਕੇ ਸਿੱਟ ਦੋ, ਬਾਕੀ ਨੂੰ ਨਿਤਾਰ ਕੇ ਰੱਖ ਲਓ।
ਜਿਹੜਾ ਪਾਣੀ ਰਹਿ ਗਿਆ ਕੈਲਸ਼ੀਅਮ
ਜਿਹੜਾ ਪਾਣੀ ਬਾਈ, ਆਹ ਪਾਣੀ ਜਿਹੜਾ ਹੈ, ਦੁਨੀਆ ਦਾ ਸਭ ਤੋਂ ਸਾਫ਼ ਪਾਣੀ ਹੈ। ਕਦੇ ਇਹਦੀ ਐਕਸਪਾਇਰੀ ਨਹੀਂ ਹੈਗੀ, ਜਿੰਨਾ ਚਿਰ ਮਰਜ਼ੀ ਸਟੋਰ ਕਰਿਓ ਚਲੋ।
ਹੂੰ ਆਪਾਂ ਵੀ ਪੀ ਸਕਦੇ ਹਾਂ?
ਚਾਹੇ ਗਲਾਸ ਭਰ ਕੇ ਆਪ ਪੀ ਲਓ। ਪੀ ਸਕਦੇ ਹਾਂ ਜੀ।
ਪੀਣ ਚ
ਕੈਲਸ਼ੀਅਮ ਬਹੁਤ ਸਵਾਦ ਹੈ।
ਅੱਛਾ।
ਹਾਂ।
ਠੀਕ ਹੈ।